ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Bhangu saab। ਅੱਜ ਮੈਂ ਖੜ੍ਹਾ ਕੁੱਲੇਵਾਲ ਪਿੰਡ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ। ਦੇਖੋ ਯਾਰ, ਲੋਕਾਂ ਦੇ ਯਾਰ ਇੰਨੇ ਮੂਰਖ ਕੰਮ ਆਹ, ਸਾਰੇ ਦਰਖਤ ਵੱਢਤੇ ਯਾਰ, ਸਾਰੀ ਰੋਡ ਦੇ ਉੱਪਰੋਂ ਸਾਰੇ ਦਰਖਤ ਵੱਢਤੇ। ਜਿਹੜੇ ਰਹਿੰਦੇ ਸੀ ਉਹ ਖੇਤਾਂ ਨੂੰ ਅੱਗ ਲਾ ਕੇ ਸਾਰੇ ਸਾੜ ਦਿੱਤੇ ਨੇ ਬੂਟੇ। ਦੇਖੋ ਯਾਰ, ਹੁਣ ਜਵਾਕ ਕੋਈ ਵੀ ਲੰਘਦਾ, ਬੁੱਢਾ ਕੋਈ, ਸਿਆਣਾ ਕੋਈ ਵੀ, ਅਤੇ ਛਾਵਾਂ ਦੇ ਵਿੱਚੋਂ ਯਾਰ ਬੰਦਾ ਲੰਘ ਜਾਂਦਾ। ਦੇਖੋ ਕਿਵੇਂ ਵੱਢ ਵੱਢ ਸਿੱਟੇ ਪਏ ਨੇ ਬੂਟੇ, ਦਰਖਤ। ਆਹ ਦੇਖੋ, ਆਹ ਜਾਲਿਆ ਪਿਆ ਸਾਰਾ ਅੱਗ ਲਾ ਕੇ। ਇੰਨੀ ਘਟੀਆ ਕਰਤੂਤ ਦੇਖੋ ਯਾਰ ਲੋਕਾਂ ਦੀ। ਸਮਾਂ ਦੇ ਦਰਖਤ ਲਾਉਣੇ ਦਾ ਕੀ ਨੇ? ਦੇਖੋ, ਟੈਂਪਰੇਚਰ ਵੱਧਦਾ, ਫਿਰ ਕਹਿੰਦੇ ਜੀਭ ਜੀਭ ਨਿਕਲੀ ਪਈ ਆ। ਜੀਭ ਤਾਂ ਜੀਭ ਹਲੇ ਹੋਰ ਨਿਕਲਣੀ ਆ ਇਹਨਾਂ ਦੇ, ਜੇ ਇਹੀ ਹਾਲ ਰਹੇ ਪੰਜਾਬ ਦੇ। ਆਹ ਦੇਖੋ, ਆਹ ਸਾਰੇ ਬੂਟਾ ਫੂਕ ਦਿੱਤਾ। ਜੇ ਇਹੀ ਹਾਲ ਰਹੇ ਪੰਜਾਬ ਦੇ, ਫਿਰ ਤਾਂ ਟੈਂਪਰੇਚਰ ਹੋਰ ਜ਼ਿਆਦਾ ਹੋ ਜਾਣਾ, ਫਿਰ ਤਾਂ ਹੋਰ ਜ਼ਿਆਦਾ ਜੀਭ ਨਿਕਲ ਜਾਣੀ ਆ। ਇੱਥੋਂ ਦੇਖ ਲਓ।